Welcome to Sucha Punjab ਤੇ ਮੈਂ ਹਾਂ ਤੁਹਾਡੀ ਮੇਜ਼ਬਾਨ ਕੰਵਲ ਚੌਧਰੀ। Sucha Punjab 'ਚ ਤੁਸੀਂ ਪੰਜਾਬ ਦੀ ਰੂਹਾਨੀਅਤ, ਇਤਿਹਾਸ ਤੇ ਸੱਭਿਆਚਾਰ ਬਾਰੇ ਜਾਣ ਸਕਦੇ ਹੋ। ਅਸੀਂ ਪੰਜਾਬ ਦੇ ਅਮੋਲਕ ਵਿਰਸੇ ਦੀ ਗੱਲ ਕਰਦੇ ਹਾਂ, ਜਿਸ ਵਿੱਚ ਸੂਫੀ ਤੇ ਧਾਰਮਿਕ ਰਵਾਇਤਾਂ ਦਾ ਇੱਕ ਵੱਡਾ ਹਿੱਸਾ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰੋ ਤੇ ਹੋਰ ਰੋਚਕ ਤੇ ਗਿਆਨਵਰਧਕ ਵੀਡੀਓਜ਼ ਦੇਖਦੇ ਰਹੋ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀਆਂ ਦਰਗਾਹਾਂ, ਰੂਹਾਨੀ ਕੇਂਦਰ ਬਾਰੇ। ਪੰਜਾਬ ਦੀ ਧਾਰਮਿਕ ਵਿਰਾਸਤ ਜੋ ਸੂਫੀਅਤ ਨਾਲ ਜੁੜੀ ਹੋਈ ਹੈ, ਉਹ ਬਹੁਤ ਹੀ ਗਹਿਰੀ ਅਤੇ ਮਹਾਨ ਹੈ। ਪੰਜਾਬ ਦੀਆਂ ਦਰਗਾਹਾਂ ਸਿਰਫ ਧਾਰਮਿਕ ਹੀ ਨਹੀਂ, ਬਲਕਿ ਇਤਿਹਾਸਿਕ ਅਤੇ ਸੱਭਿਆਚਾਰਕ ਮਹੱਤਵ ਵੀ ਰੱਖਦੀਆਂ ਹਨ। ਇੱਕ ਅਲੀ ਹਜਵੇਰੀ ਦਾ ਦਰਬਾਰ, ਲਾਹੌਰ। ਅਲੀ ਹਜਵੇਰੀ ਦੀ ਦਰਗਾਹ ਲਾਹੌਰ ਵਿੱਚ ਸਥਿਤ ਹੈ ਅਤੇ ਇਹ ਦੁਨੀਆ ਦੀ ਸਭ ਤੋਂ ਪੁਰਾਣੀਆਂ ਤੇ ਮਹਾਨ ਦਰਗਾਹਾਂ ਵਿੱਚੋਂ ਇੱਕ ਹੈ। ਹਜ਼ਰਤ ਅਲੀ ਹਜਵੇਰੀ ਨੇ ਆਪਣੇ ਉਪਦੇਸ਼ਾਂ ਰਾਹੀਂ ਇਨਸਾਨੀਅਤ, ਪਿਆਰ ਅਤੇ ਤਿਆਗ ਦਾ ਸੰਦੇਸ਼ ਦਿੱਤਾ। ਹਰ ਸਾਲ ਲੱਖਾਂ ਜ਼ਾਇਰੀਨ ਇੱਥੇ ਆਉਂਦੇ ਹਨ ਅਤੇ ਆਪਣੀ ਰੂਹਾਨੀ ਸ਼ਾਂਤੀ ਦੀ ਤਲਾਸ਼ ਕਰਦੇ ਹਨ। ਇਹ ਦਰਗਾਹ ਸਿਰਫ ਧਾਰਮਿਕ ਨਹੀਂ, ਬਲਕਿ ਇਤਿਹਾਸਿਕ ਅਤੇ ਆਤਮਿਕ ਵਿਰਾਸਤ ਦਾ ਇੱਕ ਵਿਸ਼ਾਲ ਕੇਂਦਰ ਵੀ ਹੈ। ਦੋ। ਬਾਬਾ ਫਰੀਦ ਦੀ ਦਰਗਾਹ, ਪਾਕਪਤਨ। ਬਾਬਾ ਫਰੀਦ ਪੰਜਾਬ ਦੇ ਪਹਿਲੇ ਵੱਡੇ ਅਤੇ ਪ੍ਰਸਿੱਧ ਸੂਫੀ ਸੰਤ ਸਨ। ਉਹਨਾਂ ਦੀ ਦਰਗਾਹ ਪਾਕਪਤਨ ਵਿੱਚ ਸਥਿਤ ਹੈ ਅਤੇ ਇਹਨਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਕੀਤਾ ਗਿਆ ਹੈ। ਬਾਬਾ ਫਰੀਦ ਜੀ ਦਾ ਉਪਦੇਸ਼ ਜ਼ਿੰਦਗੀ ਵਿੱਚ ਸਦਾਰਤਾ ਅਤੇ ਹੰਕਾਰ ਤੋਂ ਬਿਨਾਂ ਬਚਣਾ ਸੀ। ਉਹਨਾਂ ਨੇ ਮਨੁੱਖਤਾ ਅਤੇ ਇਨਸਾਨੀਅਤ ਦੀ ਖੁਸ਼ਬੂ ਹਵਾਵਾਂ ਵਿੱਚ ਫੈਲਾਈ ਅਤੇ ਉਹਨਾਂ ਦੀਆਂ ਕਵਿਤਾਵਾਂ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਦਿਆਲੂਪਨ ਅਤੇ ਰੂਹਾਨੀ ਸੁੱਖਾਂ ਦਾ ਅਹਿਸਾਸ ਕਰਾਉਂਦੀਆਂ ਹਨ। ਤਿੰਨ। ਬੁੱਲ੍ਹੇ ਸ਼ਾਹ ਦੀ ਦਰਗਾਹ, ਕਸੂਰ। ਬੁੱਲ੍ਹੇ ਸ਼ਾਹ ਪੂਰੀ ਦੁਨੀਆ ਵਿੱਚ ਪੰਜਾਬ ਦੇ ਸਭ ਤੋਂ ਮਸ਼ਹੂਰ ਸੂਫੀ ਕਵੀ ਰਹੇ ਹਨ। ਉਹਨਾਂ ਦੀ ਸ਼ਾਇਰੀ ਅੱਜ ਵੀ ਇਨਸਾਨੀਅਤ ਤੇ ਪਿਆਰ ਦੀ ਪਾਠ ਹੈ। ਉਹਨਾਂ ਨੇ ਆਪਣੇ ਕਾਵਿ ਵਿੱਚ ਹਰ ਮਜ਼ਹਬ ਦੇ ਖਿਲਾਫ ਨਫ਼ਰਤ ਅਤੇ ਘੇਰੇਬੰਦੀ ਦਾ ਵਿਰੋਧ ਕੀਤਾ। ਬੁੱਲ੍ਹੇ ਸ਼ਾਹ ਦੀ ਦਰਗਾਹ ਕਸੂਰ ਵਿੱਚ ਸਥਿਤ ਹੈ ਅਤੇ ਇਸ ਸਥਾਨ ਨੂੰ ਮਾਨਵਤਾ ਅਤੇ ਵਿਸ਼ਵਾਸ ਦੇ ਦਰਸ਼ਨ ਲਈ ਪ੍ਰਸਿੱਧੀ ਮਿਲੀ ਹੈ। ਇੱਥੇ ਆ ਕੇ ਲੋਕ ਆਪਣੀ ਜ਼ਿੰਦਗੀ ਵਿੱਚ ਅਸਲੀ ਸ਼ਾਂਤੀ ਅਤੇ ਅਮਨ ਦਾ ਅਹਿਸਾਸ ਕਰਦੇ ਹਨ। ਚਾਰ। ਸ਼ਾਹ ਰੁਕਨ ਏ ਆਲਮ ਦੀ ਦਰਗਾਹ, ਮੁਲਤਾਨ। ਸ਼ਾਹ ਰੁਕਨ ਏ ਆਲਮ ਦੀ ਦਰਗਾਹ ਮੁਲਤਾਨ ਵਿੱਚ ਹੈ, ਜਿਸ ਨੂੰ ਗਦਰਾਂ ਦੇ ਸ਼ਹਿਰ ਦੇ ਤੌਰ ਤੇ ਜਾਣਿਆ ਜਾਂਦਾ ਹੈ। ਸ਼ਾਹ ਰੁਕਨ ਏ ਆਲਮ ਦਾ ਉਪਦੇਸ਼ ਧਾਰਮਿਕ ਅਤੇ ਆਧੁਨਿਕ ਦੁਨੀਆ ਵਿੱਚ ਸਮਝੌਤਾ ਕਰਨ ਲਈ ਤੱਤਾਂ ਅਤੇ ਰੂਹਾਨੀ ਤਾਕਤਾਂ ਨੂੰ ਜੋੜਨ ਦਾ ਸੀ। ਉਹਨਾਂ ਨੇ ਹਮੇਸ਼ਾ ਆਪਣੇ ਸਿੱਖਿਆਵਾਂ ਵਿੱਚ ਖੁਸ਼ਹਾਲੀ ਅਤੇ ਸਮਾਜਿਕ ਮਾਣ ਮਰਿਆਦਾ ਨੂੰ ਲਾਗੂ ਕਰਨ ਦਾ ਜ਼ੋਰ ਦਿੱਤਾ। ਇਸ ਦਰਗਾਹ ਵਿੱਚ ਆਉਣ ਵਾਲੇ ਯਾਤਰੀ ਹਰ ਤਰ੍ਹਾਂ ਦੀ ਦੁੱਖਾਂ ਅਤੇ ਕਲੇਸ਼ਾਂ ਤੋਂ ਮੁਕਤੀ ਪ੍ਰਾਪਤ ਕਰਦੇ ਹਨ।
ਪੰਜ। ਸਖੀ ਸਰਵਰ ਦੀ ਦਰਗਾਹ, ਡੀ ਜੀ ਖਾਨ। ਸਖੀ ਸਰਵਰ ਦੀ ਦਰਗਾਹ ਡੇਰਾ ਗਾਜ਼ੀ ਖਾਨ ਵਿੱਚ ਸਥਿਤ ਹੈ, ਜਿਸ ਨੂੰ ਸਾਰੇ ਧਾਰਮਿਕ ਸਮੂਹਾਂ ਦੁਆਰਾ ਇਜਤਮਾਇਤ ਅਤੇ ਆਧਿਆਤਮਿਕ ਅਹਿਸਾਸ ਕਰਨ ਲਈ ਪ੍ਰਸਿੱਧੀ ਮਿਲੀ ਹੈ। ਉਹਨਾਂ ਦੀ ਦਰਗਾਹ ਨੂੰ ਪੂਰੀ ਦੁਨੀਆ ਵਿੱਚ ਮੂਲ ਰੂਹਾਨੀ ਵਿਸ਼ਵਾਸ ਅਤੇ ਅਕਲ ਦੀ ਕਦਰ ਦਿੰਦੀ ਹੈ। ਇੱਥੇ ਹਰ ਮਜ਼ਹਬ ਦੇ ਲੋਕ ਆਪਣੇ ਆਤਮਿਕ ਪੇਚ ਨੂੰ ਖਤਮ ਕਰਨ ਅਤੇ ਦੁਨੀਆ ਵਿੱਚ ਇਨਸਾਨੀਅਤ ਦਾ ਪ੍ਰਚਾਰ ਕਰਨ ਲਈ ਜੁੜਦੇ ਹਨ। ਛੇ। ਸੂਫੀ ਸੰਤ ਮੱਦੋ ਲਾਲ ਹੁਸੈਨ ਦੀ ਦਰਗਾਹ, ਲਾਹੌਰ। ਮੱਦੋ ਲਾਲ ਹੁਸੈਨ ਇੱਕ ਮਹਾਨ ਸੂਫੀ ਕਵੀ ਸਨ, ਜਿਨ੍ਹਾਂ ਦੀ ਸ਼ਾਇਰੀ ਦੁਨੀਆ ਨੂੰ ਰੂਹਾਨੀ ਮਾਨਵਤਾ ਅਤੇ ਠਹਿਰਾਅ ਦਾ ਸਿਗਨਲ ਦੇ ਰਹੀ ਹੈ। ਉਹਨਾਂ ਦੀ ਦਰਗਾਹ ਲਾਹੌਰ ਵਿੱਚ ਸਥਿਤ ਹੈ ਅਤੇ ਇੱਥੇ ਆ ਕੇ ਲੋਕ ਇੱਕ ਜਥੇਬੰਦੀ ਤੋਂ ਬਿਨਾਂ ਰੂਹਾਨੀ ਪਾਠ ਪਾਉਂਦੇ ਹਨ। ਮੱਦੋ ਲਾਲ ਹੁਸੈਨ ਜੀ ਦੀ ਸ਼ਾਇਰੀ ਨੂੰ ਸਮਝ ਕੇ ਮਨੁੱਖ ਆਪਣੇ ਜੀਵਨ ਵਿੱਚ ਪਿਆਰ ਅਤੇ ਸਮਝ ਦਾ ਅਹਿਸਾਸ ਕਰਦਾ ਹੈ। ਸੱਤ। ਸੁਲਤਾਨ ਬਾਹੂ ਦੀ ਦਰਗਾਹ, ਜੰਗ। ਸੁਲਤਾਨ ਬਾਹੂ ਦੀ ਦਰਗਾਹ ਜੰਗ ਵਿੱਚ ਸਥਿਤ ਹੈ, ਜਿਸ ਦੀ ਰੂਹਾਨੀ ਅਤੇ ਇਲਮੀ ਵਿਰਾਸਤ ਸਾਰੀ ਦੁਨੀਆ ਵਿੱਚ ਮੰਨੀ ਜਾਂਦੀ ਹੈ। ਉਹਨਾਂ ਦੀਆਂ ਕਿਤਾਬਾਂ ਅੱਜ ਵੀ ਰੂਹਾਨੀ ਗਿਆਨ ਅਤੇ ਆਤਮਿਕ ਸ਼ਾਂਤੀ ਦੇ ਲਈ ਉਪਯੋਗੀਆਂ ਹਨ। ਉਹਨਾਂ ਨੇ ਜ਼ਿੰਦਗੀ ਵਿੱਚ ਹਰ ਕਿਸੇ ਨੂੰ ਆਤਮਿਕ ਸ਼ਾਂਤੀ ਅਤੇ ਸੁੱਖ ਦੇਣ ਲਈ ਸਿੱਖਿਆ ਦਿੱਤੀ। ਅੱਠ। ਗੁਰੂ ਨਾਨਕ ਦੇਵ ਜੀ ਦੀ ਦਰਗਾਹ, ਕਰਤਾਰਪੁਰ। ਗੁਰੂ ਨਾਨਕ ਦੇਵ ਜੀ ਦੀ ਆਖਰੀ ਵਿਹਾਰ ਸਥਲੀ ਕਰਤਾਰਪੁਰ ਵਿੱਚ ਸਥਿਤ ਹੈ। ਇੱਥੇ ਉਹਨਾਂ ਨੇ ਆਪਣੀ ਆਖਰੀ ਉਪਦੇਸ਼ਤਾ ਦਿੱਤੀ। ਕਰਤਾਰਪੁਰ ਦਰਗਾਹ ਸਿੱਖ ਅਤੇ ਮੁਸਲਮਾਨ ਭਾਈਚਾਰੇ ਦੀ ਏਕਤਾ ਦਾ ਪ੍ਰਤੀਕ ਹੈ ਅਤੇ ਇਹ ਸਿੱਖ ਧਰਮ ਦੇ ਆਧਾਰ ਸ਼ਾਸਤਰੀ ਨਜ਼ਰੀਏ ਨੂੰ ਭਰਪੂਰ ਤਰੀਕੇ ਨਾਲ ਪ੍ਰਗਟ ਕਰਦਾ ਹੈ। ਗੁਰੂ ਨਾਨਕ ਦੇਵ ਜੀ ਦੀ ਦਰਗਾਹ ਅੱਜ ਵੀ ਹਰ ਮਜ਼ਹਬ ਦੇ ਲੋਕਾਂ ਨੂੰ ਇਕੱਠਾ ਕਰਦੀ ਹੈ ਅਤੇ ਸੰਸਾਰ ਭਰ ਵਿੱਚ ਭਾਈਚਾਰੇ ਦੀ ਜ਼ਰੂਰਤ ਨੂੰ ਰਵਾਇਤ ਕਰਦੀ ਹੈ। ਪੰਜਾਬ ਦੀਆਂ ਇਹ ਦਰਗਾਹਾਂ ਸਾਡੇ ਇਤਿਹਾਸ, ਸੱਭਿਆਚਾਰ ਅਤੇ ਰੂਹਾਨੀਅਤ ਦੀ ਸ਼ਾਨ ਹਨ। ਹਰ ਦਰਗਾਹ ਇੱਕ ਪਿਆਮ ਦਿੰਦੀ ਹੈ, ਪਿਆਰ, ਇਨਸਾਨੀਅਤ ਤੇ ਭਾਈਚਾਰੇ ਦੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਤੁਹਾਡੀ ਰਾਏ ਦੀ ਉਡੀਕ ਕਰ ਰਹੇ ਹਾਂ। Sucha Punjab ਤੇ ਅਸੀਂ ਮਿਲਦੇ ਰਹਾਂਗੇ ਇੱਕ ਨਵੇਂ ਵੀਡੀਓ ਨਾਲ।